ਪੁਰਾਣੇ ਪੰਜਾਬ ਵਰਗਾ ਪਿੰਡ ਤੇ ਪਿੰਡ ਦੇ ਵਿੱਚ ਪੁਰਾਣੇ ਪੰਜਾਬ ਵਰਗਾ ਘਰ, ਉਹ ਕਿੱਥੇ? ਉਹ ਕੈਨੇਡਾ ਦੇ ਵਿੱਚ। ਇਹ ਬਹੁਤ ਮੈਨੂੰ ਚੰਗੀ ਗੱਲ ਲੱਗੀ, ਐਸੇ ਕਰਕੇ ਮੈਂ ਫਿਰ ਥਾਂ ਫਿਲਮਾਉਣ ਆਇਆ। ਆਪਣੇ ਪੰਜਾਬੀ ਭਰਾ ਭਰਾ ਰਹਿੰਦੇ ਨੇ ਐਡਮਿੰਟਨ ਦੇ ਵਿੱਚ। ਆਹ ਦੇਖ ਸਕਦੇ ਹੋ, ਕੋਈ ਕੰਧ ਨਹੀਂ, ਕੋਈ ਦਰਵਾਜ਼ਾ ਨਹੀਂ, ਸਾਰੇ ਪਾਸੇ ਖੁੱਲ੍ਹਾ ਹੀ ਪਿਆ, ਤੁਹਾਨੂੰ ਵਿਊ ਨਜ਼ਰ ਆਊਗਾ। ਤੇ ਸ਼ੌਂਕ ਵੀ ਸਾਰੇ ਉਹ ਪੁਰਾਣੇ ਪੰਜਾਬ ਵਾਲੇ, ਮੈਸੀ ਟਰੈਕਟਰ, ਜੀਪ ਤੋਂ ਲੈ ਕੇ ਕਿ ਮੋਟਰਾਂ ਸਾਈਕਲਾਂ ਦੇ ਸ਼ੌਕੀਨ ਬੰਦੇ। ਤੇ ਤੁਹਾਨੂੰ ਮੈਂ ਦੱਸ ਦਿਆਂ, ਆਲੂ ਵੀ ਆਪਦੇ ਬੀਜਦੇ ਆ ਤੇ ਲਸਣ ਵੀ ਆਪਦਾ ਬੀਜਦੇ ਆ ਤੇ ਸੂਰਜਮੁਖੀ ਹੋ ਸਕਦਾ ਪੰਜਾਬ 'ਚ ਮੈਂ ਤਾਂ ਲੱਗੀ ਹਜੇ ਹੁਣ ਦੇਖੀ ਨਹੀਂ ਵੀ ਉੱਥੇ ਹਟ ਗਏ, ਪਰ ਇੱਥੇ ਲਾਉਂਦੇ ਆ ਇਹ ਸ਼ੌਕੀਆ ਤੌਰ ਤੇ। ਤੇ ਅੱਜ ਤੁਹਾਨੂੰ ਉਸ ਥਾਂ ਦੇ ਉੱਤੇ ਲੈ ਕੇ ਆ ਗਿਆ ਐਡਮਿੰਟਨ ਦੇ ਵਿੱਚ। ਇੱਧਰਲੇ ਪਾਸੇ ਚੱਲਦੇ ਆ। ਜਿਵੇਂ ਆਪਾਂ ਉੱਥੇ ਬੂਟੇ ਲਾ ਦਿੰਦੇ ਆ ਅਮਰੂਦਾਂ ਦੇ, ਪੰਜਾਬ ਦੇ ਵਿੱਚ ਆਮ ਅਮਰੂਦਾਂ ਦੇ ਬੂਟੇ ਆਪਣੇ ਕਾਮਨ ਆ, ਸਭ ਥਾਂ ਲੱਗੇ ਆ, ਤੇ ਇਹਨਾਂ ਨੇ ਲਾਏ ਆ ਸਿਉਆਂ ਦੇ ਬੂਟੇ। ਆ ਸਿਉ ਨਜ਼ਰ ਆ ਜਾਣਗੇ। ਇਹ ਤਾਂ ਦੱਸਣ ਦੀ ਗੱਲ ਆ। ਤੇ ਬਾਈ ਕੁਲਦੀਪ ਕੋਲ ਚੱਲਦੇ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ ਜੀ, ਠੀਕ ਠਾਕ ਹੋ?
ਹਾਂਜੀ, ਬਹੁਤ ਬਹੁਤ ਵਧੀਆ, ਕਿਰਪਾ ਮਹਾਰਾਜ।
ਤੇ ਮੈਕ ਲਾ ਦਈਏ ਤੁਹਾਡੇ।
ਹਾਂਜੀ, ਬਿਲਕੁਲ।
ਵੀ ਗੱਲ ਹੈਗੀ ਆ ਉਹ ਵੀ ਤੁਸੀਂ ਕਿੰਨਾ ਚਿਰ ਹੋ ਗਿਆ ਇੱਥੇ ਐਡਮਿੰਟਨ ਚ ਆਇਆਂ ਨੂੰ?
ਦੋ ਹਜ਼ਾਰ ਚੌਦਾਂ ਚ ਆਏ ਸੀ ਬਾਈ। ਦੋ ਹਜ਼ਾਰ ਚੌਦਾਂ ਦੇ ਅਸੀਂ ਇੱਥੇ ਐਡਮਿੰਟਨ 'ਚ ਹੀ ਆ।
ਹੂੰ
ਪਹਿਲਾਂ ਦੋ ਸਾਲ ਉੱਥੇ ਰਹੇ ਸੀਗੇ ਟੋਰਾਂਟੋ, ਬਰੈਂਪਟਨ ਆਏ ਸੀ।
ਹੂੰ ਅੱਛਾ, ਤੇ ਗੱਲ ਹੈਗੀ ਆ ਤੁਹਾਡੇ ਮਨ ਚ ਕਿਵੇਂ ਆਈਡੀਆ ਆ ਵੀ ਇੱਕ ਆਬਾਦੀ ਤੋਂ ਵੱਖਰੇ ਬੈਠੇ ਹੋ?
ਹਾਂਜੀ ਹਾਂਜੀ ਬਾਈ।
ਜਿਵੇਂ ਨਾ ਪੰਜਾਬ, ਪੁਰਾਣਾ ਪੰਜਾਬ ਹੁੰਦਾ ਸੀ, ਕੋਈ ਕੰਧ ਨਹੀਂ, ਕੋਈ ਬਾਰ ਨਹੀਂ, ਬਸ ਖੁੱਲੀ ਗੱਲ ਵੀ ਜਿੱਥੇ ਕੋਈ ਚੋਰੀ ਦਾ ਡਰ ਨਹੀਂ।
ਬਾਈ ਇੱਥੇ ਹਾਂਜੀ ਬਾਈ ਜੀ, ਅਸੀਂ ਇੰਡੀਆ 'ਚ ਵੀ ਬਾਈ ਪਿੰਡ 'ਚੋਂ ਬਾਹਰ ਹੀ ਰਹਿੰਦੇ ਸੀਗੇ, ਉਵੇਂ ਸੁਭਾਅ ਬਣਿਆ ਵੀ ਬਾਹਰ ਦਾ ਮਾਹੌਲ ਵਧੀਆ ਲੱਗਦਾ, ਸਵੇਰੇ ਉੱਠ ਕੇ ਸਵੇਰ ਬੜੀ ਵਧੀਆ ਲੱਗਦੀ ਆ।
ਹੂੰ ਹਾਂ
ਬਾਕੀ ਬਾਈ ਇੱਥੇ ਆਪਦੇ ਖਾਣ ਜੋਗੀ ਸਬਜ਼ੀ ਵਧੀਆ ਔਰਗੈਨਿਕ ਬੀਜ ਲੈਂਦੇ ਆ, ਤਾਂ ਤਾਜ਼ਗੀ ਜਿਹੜੀ ਆ ਇਹ ਸਿਟੀ ਦੇ ਰੌਲੇ ਰੱਪੇ ਤੋਂ ਬਹੁਤ ਗੁਣਾ ਚੰਗੀ ਲੱਗਦੀ ਆ।
ਹਾਂ
ਹਾਂਜੀ
ਹੂੰ ਤੇ ਮੈਂ ਦੱਸ ਦਿਆਂ, ਪੰਜਾਬ 'ਚ ਪਿੰਡ ਹੈਗਾ ਇਹਨਾਂ ਦਾ ਮਨਾਵਾ, ਮੋਗਾ ਜ਼ਿਲ੍ਹਾ ਦੇ ਵਿੱਚ, ਆਪਣੇ ਜ਼ਿਲ੍ਹੇ ਤੋਂ ਨੇ।
ਹਾਂਜੀ ਬਾਈ ਜੀ।
ਤੇ ਆਹ ਆਹ ਟਰੈਕਟਰ ਖੜਾ ਆ ਵਾ I M T ਪੰਜ ਸੌ ਉਨਤਾਲੀ ਡੀਲਕਸ।
ਇਹ ਹਾਂਜੀ ਬਾਈ ਜੀ, ਇਹ ਹਾਂਜੀ ਆਪਣਾ ਜੋਕੋਸਲਾਵੀ ਜਾਕੋਸਲਾਵੀਆ ਦਾ ਇਹ ਜੀ ਆਪਣਾ ਬਣਿਆ ਹੋਇਆ ਜੀ ਇਹ।
ਅੱਛਾ ਅੱਛਾ, ਬਾਬਾ ਜੀ ਆਇਓ ਇੱਧਰ ਨੂੰ।
ਇਹ ਆਪਣਾ ਚੁਰਾਸੀ ਮਾਡਲ ਆ ਜੀ, ਉੱਨੀ ਸੌ ਚੁਰਾਸੀ ਮਾਡਲ ਆ।
ਹਾਂ,
ਤਾਂ ਇਹ ਜੀ ਆਪਣਾ ਬਿਲਕੁਲ ਓਰੀਜਨਲ ਆ, ਜਿਵੇਂ ਇਹ ਆਪਣਾ ਸਟਿੱਕਰ ਵੀ ਇਹਦੇ ਜਿਹੜੀ ਏਜੰਸੀ ਚੋਂ ਨਿਕਲਿਆ ਹੋਇਆ ਲੱਗੇ ਹੋਏ ਆ ਨਾਲ।
ਅੱਛਾ, ਨਾਲ ਦੇ ਹੀ।
ਹਾਂਜੀ, ਤਾਂ ਇਹ ਹਜੇ ਪੂਰਾ ਸਾਰਾ ਕੰਮ ਕਰਦਾ, ਡਬਲ ਕਲੱਚ ਆ ਜੀ ਇਹ।
ਹੂੰ ਡਬਲ ਕਲਚ ਆ।
ਹਾਂਜੀ, ਇਹਦੇ
ਬਾਬਾ ਜੀ ਇਹ ਸ਼ੌਂਕ ਫਿਰ ਕਿਵੇਂ ਫਿਰ ਤੁਹਾਨੂੰ ਜਾਗ ਗਿਆ? ਮੈਂ ਮੈਕ ਲਾ ਦਿਆਂ ਤੁਹਾਡੇ, ਇੱਕ ਮਿੰਟ ਮੈਕ ਲਾ ਦਈਏ ਤੁਹਾਡੇ। ਅੱਛਾ, ਇਹ ਤੁਹਾਨੂੰ ਸ਼ੌਂਕ ਨਾਂ ਦੱਸ ਦਿਓ ਜੀ ਪਹਿਲਾਂ ਬਾਬਾ ਜੀ।
ਮੇਰਾ ਨਾਮ ਜਗਰੂਪ ਸਿੰਘ ਜੀ।
ਜਗਰੂਪ ਸਿੰਘ, ਇਹ ਸ਼ੌਂਕ ਕਿਵੇਂ ਜਾਗਿਆ ਫਿਰ ਇੱਥੇ ਵੀ ਇਹ ਰੱਖਣਾ?
ਇਹ ਤਾਂ ਸ਼ੌਂਕ ਟਰੈਕਟਰ ਸੀ ਬਹੁਤ ਵਧੀਆ ਜੀ, ਫਿਰ ਅਸੀਂ ਲੈ ਲਿਆ ਇਹ।
ਹਾਂ, ਅੱਛਾ,
ਹਾਂਜੀ, ਤੇ ਇਸ ਵਾਸਤੇ ਵੀ ਇਹ ਸ਼ੌਂਕ ਆ ਵੀ ਖੜਾ ਹੀ ਸੋਹਣਾ ਲੱਗਦਾ ਇਹ।
ਹਾਂ, ਇੱਥੇ ਹੈ ਨਹੀਂ ਕਿਸੇ ਕੋਲੇ, ਆਪਣੇ ਬੰਦਿਆਂ ਕੋਲ ਘੱਟ ਆ।
ਹਾਂ, ਇਹ ਖੜਾ ਹੀ ਸੋਹਣਾ ਲੱਗਦਾ। ਇੱਕ ਬਾਕੀ ਹੈ ਇੱਥੋਂ ਕੈਨੇਡਾ ਦਾ ਹੀ ਨਵਾਂ ਨਿਕਲਿਆ, ਲੈਂਗਲੀ ਦਾ ਹੀ ਨਵਾਂ ਨਿਕਲਿਆ ਹੈ ਤੇ ਹਾਂਜੀ ਹਾਂਜੀ ਕੈਨੇਡਾ ਦਾ ਹੀ।
ਅੱਛਾ ਅੱਛਾ, ਕੈਨੇਡਾ ਦਾ ਹੀ ਆ।
ਅੱਜ ਤੱਕ ਚੱਲਿਆ ਹੀ ਸਿਰਫ ਸੈਂਤੀ ਸੌ ਘੰਟਾ, ਚਾਲੀ ਸਾਲ ਦੇ ਵਿੱਚ ਸੈਂਤੀ ਸੌ ਘੰਟਾ ਚੱਲਿਆ ਤੇ ਚਾਲੀ ਸਾਲ ਪੁਰਾਣਾ ਇੱਥੇ ਅੱਜ ਤੋਂ ਇਹ।
ਹੂੰ ਚਾਲੀਆਂ ਲੰਘੋ ਦੇ ਜਵਾਕ ਰੀਸਾਂ ਦਿੰਦਾ। ਜਿਵੇਂ ਨਾ ਉੱਥੇ ਆਪਾਂ ਖੇਡਦੇ ਹੁੰਦੇ ਸੀ ਪੁਰਾਣੇ, ਉਵੇਂ ਆ ਰੀਸਾਂ ਦਿੰਦਾ, ਉਵੇਂ ਢਿੱਲੀਆਂ ਜੂੜੀਆਂ।
ਹਾਂਜੀ ਬਾਈ,
ਇਹ ਗੱਲ ਘੈਂਟ ਲੱਗੀ ਮੈਨੂੰ ਤੁਹਾਡੀ।
ਬਿਲਕੁਲ।
ਮਿਲਦਾ ਨਾ ਝਲਕਾਰਾ ਪੁਰਾਣੇ ਪੰਜਾਬ ਵਾਲਾ, ਇੱਧਰ ਦੀ ਪਰੇ ਦੀ ਚੜ ਗਿਆ, ਇੱਧਰ ਦੀ ਉਤਰ ਗਿਆ। ਲੈ ਕਿਉਂ ਆ ਆ ਰੰਗ ਆ ਪੰਜਾਬ ਦਾ। ਇੱਧਰ ਆ ਵੀ ਮੁੰਡਾ ਦੇਖੋ, ਲੈ ਕਿਉਂ ਆਹ ਦੇਖ ਸਕਦੇ ਜੂੜੇ ਰੱਖੇ ਆ, ਇਹ ਹਲਤਾਂ ਉਲਤਾਂ ਇਹ ਕਰਨੀਆਂ ਸ਼ੁਰੂ ਕਰ ਚੁੱਕੇ ਆ। ਤੇ ਆਹ ਜੀਪ ਆਜੋ ਵੀਰ ਇੱਧਰ। ਤੇ ਆਹ ਜੀਪ ਇਹ ਕਿੱਥੋਂ ਲਿਆਂਦੀ?
ਇਹ ਵੀ ਇੰਡੀਆ ਤੋਂ ਹੀ ਆਈ ਹੈ ਜੀ,
ਇੰਡੀਆ ਤੋਂ ਆਪ ਮੰਗਾਈ ਇਹ ਜਾਂ ਇੱਥੋਂ ਲਈ ਲਈ ਸੀ ਕਿਸੇ ਤੋਂ?
ਇਹ ਆਪਣੀ ਕੈਲਗਰੀ ਤੋਂ ਲਈ ਹੈ ਜੀ।
ਕੈਲਗਰੀ ਤੋਂ।
ਕੈਲਗਰੀ ਤੋਂ ਲਈ। ਹਾਂਜੀ, ਕੈਲਗਰੀ ਕੋਈ ਲੈ ਕੇ ਆਇਆ ਸੀ, ਉਹ ਤੋਂ ਅੱਗਾ ਅੱਗੇ ਅਸੀਂ ਖਰੀਦ ਲਈ।
ਅੱਛਾ ਅੱਛਾ ਅੱਛਾ, ਤੇ ਫਿਰ ਆ ਕੱਪੜਾ ਨਾਲ ਹੀ ਰੱਖ ਦਿਓ ਮਾਰਨ ਨੂੰ।
ਹਾਂਜੀ ਹਾਂਜੀ।
ਦੇਖੋ ਵੀ ਜੀਪਾਂ ਜੂਪਾਂ ਰੱਖੀਆਂ ਅਗਲਿਆਂ ਦੀਆਂ। ਤੇ ਆਹ ਆਹ ਇੱਕ ਬੂਟਾ।
ਇਹ ਟਰੈਕਟਰ ਲਿਆ ਸੀ ਪਹਿਲਾਂ ਅਸੀਂ, ਸਨੋ ਸਨਾ ਹਟਾ ਲਈ ਦੀ ਇਹਦੇ ਘਰ ਦੇ ਦਾਲੇ, ਤੇ ਇੱਕ ਆਪਦਾ ਗਾਰਡਨ ਵਾਹੁਣ ਵਾਸਤੇ ਆਪਾਂ ਜਿੰਨੀ ਸਬਜ਼ੀ ਕਰਦੇ ਆ ਇਹਦੇ ਨਾਲ ਵੀ ਰੋਟਾਵੇਟਰ ਸੀ, ਫਿਰ ਉਹ ਸੋਹਣਾ ਲੱਗਾ ਸੀ, ਉਹ ਵੀ ਲੈ ਲਿਆ।
ਹੂੰ ਹੂੰ ਮੈਨੂੰ ਲੱਗਦਾ ਨਹੀਂ ਵੀ ਰੁਕੋਗੇ, ਇੱਕ ਅੱਧਾ ਹੋਰ ਲਓਗੇ ਜੀ ਇਸ ਹਿਸਾਬ ਦੇ ਤੁਹਾਡੇ ਕੋਲ ਥਾਂ ਖੁੱਲਾ।
ਤੇ ਹਾਂ, ਇਹ ਜਗ੍ਹਾ ਜਾਣੀ ਇਹਦਾ ਨਾ ਸਨੋ ਚ ਨੱਕਣ ਨੂੰ ਸਿਆਲ ਨੂੰ ਵਧੀਆ ਇਹ ਟਰੈਕਟਰ ਆ, ਤੇ ਬਹੁਤ ਵਧੀਆ ਤਿੰਨ ਸਿਲੰਡਰ ਆ, ਫੋਰ ਬਾਈ ਫੋਰ ਆ, ਇਹ ਵੀ ਬਹੁਤ ਵਧੀਆ ਕੰਮ ਕਰਦਾ।
ਹੂੰ ਤੇ ਹੈ ਨਿੱਕਾ ਜਿਹਾ ਊਂ ਹੀ ਹਨਾ ਵੀ ਲੱਗਦਾ ਵੀ ਇਹ ਟੈਂਪਰੇਰੀ ਜਿਹਾ, ਪਰ ਜਾਨ ਜੂਨ ਤਾਂ ਚੰਗੀ ਲੱਗਦੀ ਇਹਦੇ ਵਿੱਚ।
ਇਹ ਆਪ ਕੰਪਿਊਟਰ ਦਾ ਟਰੈਕਟਰ ਆ ਜੀ, ਬਹੁਤ ਵਧੀਆ ਟਰੈਕਟਰ ਆ ਇਹ ਤਾਂ।
ਇਹ ਇੰਡੀਆ 'ਚ ਬੜਾ ਨਹੀਂ ਉਵੇਂ।
ਛੱਬੀ ਹਾਊਸ ਪਾਵਰ ਹੈ ਜੀ ਇਹ, ਤਿੰਨ ਸਿਲੰਡਰ ਡੀਜ਼ਲ ਇੰਜਣ।
ਛੱਬੀ ਹਾਊਸ ਪਾਵਰ। ਅੱਛਾ, ਆ ਮੈਕ ਲਾ ਦੀ ਉਧਰ ਵੀਰੇ ਉਹਨਾਂ ਦੇ, ਆ ਦੇ ਦਿਓ ਜੀ। ਅੱਛਾ, ਕਿੰਨੇ ਹਾਊਸ ਪਾਵਰ ਆ ਇਹ?
ਇਹ ਬਾਈ ਛੱਬੀ ਹਾਊਸ ਪਾਵਰ, ਤਿੰਨ ਸਿਲੰਡਰ ਕਬੋਟਾ ਦਾ ਇੰਜਣ ਆ ਇਹ 'ਚ, ਡੀਜ਼ਲ ਇੰਜਣ।
ਹਾਂ।
ਤਾਂ ਪੂਰਾ ਇਹ ਰੋਟਾਵੀਟਰ ਇਹਦੇ ਨਾਲ ਲੱਗਿਆ ਹੋਇਆ। ਤਾਂ ਸਨੋ ਚੱਕਣ ਦਾ, ਹਾਂਜੀ, ਸਨੋ ਚੱਕਣ ਦਾ ਵੀ ਕੰਮ ਇਹਦੇ ਨਾਲ ਕਰਦੇ ਆ, ਸਬਜ਼ੀ ਸੂਜੀ ਬੀਜਣ ਦਾ ਜਿਹੜਾ ਕੰਮ ਵਾਹੁਣ ਦਾ ਇਹਦੇ ਨਾਲ ਕਰਦੇ ਆ ਜੀ ਆਪਾਂ।
ਹੂੰ ਆ ਬਗਰ ਵੀ ਲੱਗੀ। ਹਾਂ। ਅੱਛਾ।
ਤਾਂ ਇਹਦਾ ਵੱਖਰੀ ਤਕਨੀਕ ਦਾ ਇੱਕ ਰੋਟਾਵੀਟਰ ਨਾ, ਜਿਵੇਂ ਦਾਤੀ ਫਰਾਇ ਜਾਂ ਇਹਦਾ ਛੁਰੀਆਂ ਲੱਗੀਆਂ ਹੋਈਆਂ ਥੱਲੇ ਜੀ, ਤਾਂ ਇਹ ਇੱਕ ਫੁੱਟ ਡੂੰਘਾ ਲੱਗ ਜਾਂਦਾ ਜੀ।
ਹੂੰ
ਬਹੁਤ ਵਧੀਆ, ਮਤਲਬ ਆਪਣਾ ਵੀ ਮਿੱਟੀ ਪੋਲੀ ਕਰ ਦਿੰਦਾ ਜੀ ਇਹ।
ਹੂੰ ਤੇ ਆਹ ਇਹਦਾ ਤੇ ਕਾਮਨ ਹੀ ਆ ਹਨਾ ਸਾਰਿਆਂ ਕੋਲ
ਹਾਂਜੀ ਹਾਂਜੀ, ਇਹ ਤਾਂ ਆਪਣਾ ਕੰਮ ਵਾਲਾ ਵਰਕ ਟਰੱਕ ਹੀ ਹੈ ਜੀ, ਜਿਵੇਂ ਕਹਿ ਲਈਏ ਆਪਾਂ।
ਕੰਮ ਵਾਲਾ। ਆ ਜਾਓ ਇੱਧਰਲੇ ਪਾਸੇ ਤੇ ਪ੍ਰਭ ਵੀਰੇ ਆ ਜਾਓ ਇੱਧਰ ਨੂੰ ਕਰਕੇ। ਸੁਖਮਨ ਸੁਖਮਨ ਕੈਮਰੇ ਤੇ ਆ, ਨਵਾਂ ਬੰਦਾ ਵਾ, ਸੀਨ ਇੱਧਰ ਉੱਧਰ ਹੋ ਜੇ ਬਰਦਾਸ਼ਤ ਕਰ ਲਿਓ।
ਹਾਂਜੀ, ਸੁਖਮਨ।
ਤੇ ਆ ਗਿਆ ਇੱਧਰਲੇ ਪਾਸੇ ਘਰ ਦਿਖਾ ਦਿਓ। ਖੇਤਾਂ 'ਚ ਖੁੱਲੇ ਮਾਹੌਲ 'ਚ ਫਿਰਦੇ ਆ। ਆ ਚੈਰੀ ਲੱਗੀ ਸੀ, ਦੋ ਕੁ ਦਾਣੇ ਬਚੇ ਸੀਗੇ, ਉਹ ਮੈਂ ਤੋੜ ਕੇ ਖਾ ਗਿਆ, ਇੱਕ ਛੱਡਤਾ, ਇੱਕ ਲੱਗੀ ਰਹਿ ਗਈ ਆ।
ਹਾਂਜੀ, ਚੈਰੀ ਦਾ ਹਾਂਜੀ ਸੀਜ਼ਨ ਚਲਿਆ ਗਿਆ ਜੀ ਹੁਣ।
ਹਾਂ ਹਾਂ ਇੱਕ ਲੱਗੀ ਰਹਿ ਗਈ ਆ, ਕਿਉਂਕਿ ਇਹਦੀ ਵੀਡੀਓ ਪਹਿਲਾਂ ਆਪਾਂ ਪਾਤੀ ਸੀ, ਹੁਣ ਇਹ ਇੱਕ ਦੇਖੋ ਕਿਹਦੇ ਕਰਮਾਂ ਦੀ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਆ ਹਾਰਲੇ ਡੇਵਿਡਸਨ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਤੇਰਾਂ ਮਾਡਲ ਬ੍ਰੇਕ ਆਊਟ ਆ ਜੀ ਇਹ, ਲਿਮਟਿਡ।
ਬ੍ਰੇਕਆਊਟ। ਇਹ ਕੈਨੇਡਾ ਦੇ ਵਿੱਚ ਕਿੰਨੇ ਕੁ ਹੋਣਗੇ?
ਇਹ ਜੀ ਗਿਣਤੀ ਦੇ ਲਿਮਟਿਡ ਪੰਜ ਸੱਤ ਪੀਸ ਹੋਣਗੇ ਜੀ।
ਇਹ ਛੇ ਵੀ ਸ਼ੌਂਕ ਰੱਖਿਆ ਫਿਰ।
ਹਾਂਜੀ, ਇਹ ਕਸਟਮਾਈਜ਼ ਹਾਰਲੇ ਵੱਲੋਂ ਹੀ ਕਸਟਮਾਈਜ਼ ਹੋਇਆ ਹੋਇਆ ਮੋਟਰਸਾਈਕਲ। ਹਾਂਜੀ, ਇਹ ਸਾਰਾ ਕਰੋਮ ਦਾ, ਇਹਦਾ ਫਰੇਮ ਵੀ ਕਰੋਮ ਦਾ ਬਣਿਆ ਹੋਇਆ ਜੀ।
ਹੂੰ ਲੈ ਵਾਈਟ ਗੋਲਡ ਵੀ ਲੱਗਿਆ ਦੱਸਦੇ ਸੀ ਇੱਥੇ ਹਨਾ, ਆ ਇੱਥੇ ਵਾਈਟ ਗੋਲਡ ਵੀ ਲੱਗਿਆ ਹੋਇਆ ਸੀ।
ਹਾਂਜੀ ਬਾਈ ਜੀ, ਐਡੀਸ਼ਨ ਮਾਡਲ, ਹਾਂਜੀ, ਇਹ ਕਸਟਮਾਈਜ਼ ਹੋਇਆ ਹੋਇਆ।
ਹੂੰ ਡੇਵਿਡ ਹਾਰਲੇ ਡੇਵਿਡਸਨ ਵਾਲਾ ਦਾ ਬ੍ਰੇਕਆਊਟ। ਤੇ ਆ ਉਹ ਇਧਰਲੇ ਪਾਸੇ ਚੱਲ ਗਏ ਥੋੜੇ ਦੇਰ, ਹਵਾ ਠੰਡੀ, ਵਾਹ ਹਵਾ, ਇਹ ਹਵਾ ਇੱਥੇ ਕਮਾਲ ਦੀ ਆ ਹੈ।
ਹਾਂ ਹਾਂਜੀ ਬਾਈ, ਗਰਮੀ 'ਚ ਵੀ ਕਦੇ ਗਰਮੀ ਜ਼ਿਆਦਾ ਫੀਲ ਨਹੀਂ ਹੁੰਦੀ।
ਹੋਰ ਸਮੱਸਿਆਵਾਂ ਬਹੁਤ ਨੇ ਇਦੋਂ ਬਿਨਾਂ।
ਹਾਂਜੀ
ਹਾਂ, ਇਹ ਨਾ ਸੋਚੋ ਵੀ ਕੈਨੇਡਾ ਆਪਾਂ ਰਹਿ ਗਏ ਆ, ਇਦੋਂ ਬਿਨਾਂ ਹੋਰ ਸਮੱਸਿਆਵਾਂ ਬਹੁਤ ਨੇ। ਆ ਮੰਜੇ ਇਹ,
ਹਾਂਜੀ, ਇਹ ਇੰਡੀਆ ਤੋਂ ਆਏ ਹੋਏ ਆ ਬਾਈ ਜੀ ਮੰਜੇ।
ਅੱਛਾ
ਇਹ ਮੰਜਾ ਇੰਡੀਆ ਤੋਂ ਆਇਆ ਹੋਇਆ ਆਪਣਾ, ਇੱਥੇ ਐਬਸਪੋਰਟ ਤੋਂ ਹਾਂਜੀ ਖਰੀਦਿਆ ਸੀ, ਐਬਸਪੋਰਟ ਤੋਂ ਖਰੀਦਿਆ ਸੀ ਜੀ ਇਹ।
ਬਹੁਤ ਘੈਂਟ ਹੈ। ਅੱਛਾ, ਇਹ ਕਮਾਲ ਦਿਖਾਇਓ ਵੀਰੇ ਤੈਨੂੰ ਕਰਕੇ, ਥੱਲੇ ਨੂੰ ਕਰਕੇ ਦਿਖਾ ਸਕਦੇ ਲੈ ਕਿਉਂ।
ਜਮਾ ਹਾਂਜੀ ਸੂਤ ਦਾ ਬਣਿਆ ਹੋਇਆ ਮੰਜਾ ਜੀ।
ਹਾਂ,
ਤਾਂ ਆਪਣਾ ਇਹ ਐਬਸਪੋਰਟ ਤੋਂ ਲੈ ਕੇ ਆਏ ਸੀ ਪਾਪਾ ਜੀ।
ਹੂੰ, ਮਤਲਬ ਸ਼ੌਂਕ ਫਿਰ ਇਹ ਜਿਹਾ ਹੀ ਆ ਫਿਰ ਤੁਹਾਡਾ, ਹਨਾ?
ਦਸ਼ਮੇਸ਼ ਫੂਡ ਦਾ ਸਟੋਰ ਉਸ ਤੋਂ ਮਿਲੇ ਸੀ।
ਉਹ
ਹਾਂਜੀ ਬਾਈ ਜੀ।
ਪੰਜਾਬੀ ਸਟੋਰ ਆ ਤੇ ਦਸ਼ਮੇਸ਼ ਫੂਡ ਵਾਲੇ ਉਹਦੇ ਕੋਲੇ ਮਿਲੇ ਸੀਗੇ।
ਹੂੰ, ਦੇਖੋ ਫਿਰ ਗੱਲ ਹੈ, ਮੰਨਦੇ ਕਿ ਨਹੀਂ ਮੰਨਦੇ? ਇਦੋਂ ਬਿਨਾਂ ਇਹਨਾਂ ਦੀਆਂ ਨਿੱਕੇ ਨਿੱਕੇ ਚੁਰਚਰੇ ਜਿਹੇ ਵੀ ਰੱਖੇ ਆ, ਤੇ ਘਰ ਵੀ ਤੁਹਾਡਾ ਉਵੇਂ ਹੀ ਪਾਇਆ ਜਿਵੇਂ ਮੂਹਰੇ ਦੋ ਮਗਰ ਬਰਾਂਡੇ, ਦੋ ਤਿੰਨ ਕਮਰੇ ਹੁੰਦੇ ਸੀ, ਮੂਹਰੇ ਬਰਾਂਡਾ ਹੁੰਦਾ ਸੀ, ਉਸ ਹਿਸਾਬ ਦਾ ਹੀ ਘਰ ਆ ਹਨਾ ਪਹਿਲਾਂ ਹੁੰਦਾ ਸੀ।
ਹਾਂਜੀ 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 ਬਾਈ ਜੀ, ਬਿਲਕੁਲ ਜੀ। ਜਿਹੋ ਜਿਹਾ ਆਪਣੇ, ਹਾਂਜੀ, ਉਹ ਚਾਹੁੰਦੇ ਸੀ ਉਹ ਜਿਹਾ ਲੱਭ ਗਿਆ ਜੀ।
ਹੂੰ,
ਬਣਿਆ ਤਾਂ ਇਹ ਉੱਨੀ ਸੌ ਚੁਰਾਸੀ ਦਾ ਘਰ ਆ ਜੀ।
ਚੁਰਾਸੀ ਦਾ ਟਰੈਕਟਰ, ਚੁਰਾਸੀ ਦਾ ਘਰ ਤੇ ਚੁਰਾਸੀ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ, ਮੇਰਾ ਮੇਰਾ ਜਨਮ ਵੀ ਉੱਨੀ ਸੌ ਚੁਰਾਸੀ ਦਾ ਹੀ ਹੈ ਜੀ।
ਬੜਾ ਕਮਾਲ ਯਾਰ ਕੰਮ ਤੁਹਾਡਾ, ਬੜਾ ਕਮਾਲ।
ਹਾਂਜੀ
ਤੇ ਆ ਲਸਣ, ਲਸਣ ਲੈ, ਇਹ ਇੱਥੇ ਆਪਣੇ ਘਰੇ ਬੀਜਿਆ ਸੀ?
ਬਿਲਕੁਲ। ਹਾਂਜੀ ਇਹ ਹਾਂਜੀ, ਇਹ ਘਰ ਦਾ ਲਸਣ ਆ ਜੀ ਆਪਣਾ।
ਮੈਂ ਉਦੋਂ ਜਦੋਂ ਪਹਿਲੇ ਦਿਨ ਆਇਆ ਉਦੋਂ ਤੁਹਾਡੇ ਕੋਲ ਉਹ ਆਪਣੀਆਂ ਗੋਰੀਆਂ ਖਰੀਦਣ ਆਈਆਂ ਸੀ।
ਹਾਂਜੀ, ਉਹ ਗੁਆਂਢੀ ਲੈ ਜਾਂਦੇ, ਹਾਂਜੀ, ਉਹਨਾਂ ਨੇ ਆਪਣਾ।
ਗਾਂਢ ਗੁਆਂਢ 'ਚ ਪੂਰਾ ਭਾਈਚਾਰਾ ਰੱਖਿਆ ਉਵੇਂ।
ਬਿਲਕੁਲ ਬਿਲਕੁਲ, ਹਾਂਜੀ
ਹਾਂ ਦੇਖੋ ਲੈ ਲਸਣ, ਇਹ ਫਿਰ ਮਤਲਬ ਹੋ ਜਾਂਦਾ ਵਧੀਆ ਹੈ।
ਹਾਂਜੀ, ਬਹੁਤ ਵਧੀਆ ਹੁੰਦਾ ਜੀ ਲਸਣ ਇੱਥੇ ਆਪਣਾ।
ਇਹ ਆਮ ਨਾਲੋਂ ਤੁਸੀਂ ਮਹਿੰਗਾ ਦੱਸਦੇ ਸੀ, ਕਾਰਨ?
ਇਹ ਰੈੱਡ ਰਸ਼ੀਅਨ ਦੀ ਕੁਆਲਿਟੀ ਹੈ, ਮਹਿੰਗਾ ਹੁੰਦਾ ਜੀ ਇਹ।
ਅੱਛਾ, ਕੀ ਕਾਰਨ ਇਹਦਾ?
ਪਤਾ ਨਹੀਂ ਇਹ ਨਹੀਂ,
ਲਓ ਮੈਂ ਲਾ ਦਿਆਂ।
ਇਹ ਇੱਥੋਂ ਦਾ ਲੋਕਲ ਆ ਜੀ ਆਪਣਾ ਬਰੀਡ ਇਹ।
ਅੱਛਾ,
ਹਾਂਜੀ
ਇਹ ਮਹਿੰਗਾ ਹੁੰਦਾ ਜੀ ਇਹ।
ਇਹ ਮਹਿੰਗਾ ਹੁੰਦਾ। ਹਾਂ ਦੇਖੋ ਵੀ ਲਸਣ ਮਹਿੰਗਾ ਹੁੰਦਾ ਤੇ ਐਂ ਲਾਈ ਬੈਠੇ ਆ। ਤੇ ਆਲੂ ਵੀ ਪੱਟੇ ਸੀ ਤੁਹਾਡੇ?
ਆਲੂ ਵੀ ਪੱਟੇ ਆ ਜੀ, ਆਲੂ ਵੀ ਬਹੁਤ ਵਧੀਆ, ਆਲੂ ਬਿਲਕੁਲ
ਲਿਆਓ ਲਿਆਓ ਇੱਧਰਲੇ ਪਾਸੇ ਆ ਦਿਖਾ। ਆ ਆ ਗਿਆ ਸਹੀ ਵੀਰੇ? ਹਾਂ ਦਿਖਾਈ ਚੱਲ। ਦੇਖੋ ਵੀ ਐਂ ਕੰਮ ਆ ਇਹਨਾਂ ਦੇ। ਇਦੋਂ ਬਿਨਾਂ ਇਹਨਾਂ ਦੇ ਮੋਰ ਵੀ ਰੱਖੇ ਆ, ਮੋਰ ਵੀ ਰੱਖੇ ਹੋਏ ਨਜ਼ਰ ਆ। ਲੈ ਆਲੂ ਵਾਲਾ ਲੈ, ਇਹ ਆਪ ਦੇ ਕਿੱਥੋਂ ਘਰੋਂ ਪੱਟੇ ਆਪਾਂ?
ਹਾਂਜੀ, ਇੱਧਰ farm ਤੇ ਸੀਗੇ ਜੀ।
ਬਿਲਕੁਲ ਜੀ, ਇਹ ਬਿਲਕੁਲ ਆਰਗੈਨਿਕ ਆ,
ਲੈ ਆ ਆਲੂ।
ਕੋਈ ਖਾਦ ਨਹੀਂ, ਇੱਕ ਦੋ ਪਾਣੀ ਆ ਬਸ, ਮੀਂਹਾਂ ਨਾਲ ਹੀ ਹੋਏ ਆ ਇਹ,
ਲਾਲ ਆਲੂ ਆ।
ਅੱਛਾ, ਪਾਣੀ ਤੇ ਇੱਥੇ ਮੈਂ ਕਣਕ ਨੂੰ ਨਹੀਂ ਲਾਉਂਦੇ ਦੇਖੇ,
ਕੋਈ ਪਾਣੀ ਵੀ ਨਹੀਂ, ਬਸ ਇਹ ਮੀਂਹਾਂ ਤੇ ਹੀ ਹੋਏ ਆ।
ਹਾਂਜੀ ਹਾਂਜੀ
ਕੁਦਰਤ ਬਸ ਲਾ ਦੇ ਲਾ ਦੇ, ਤੇ ਨਾ ਕੋਈ ਸਪਰੇਅ ਦਾ ਕਰਦੇ ਆ ਨਾ ਕਣਕ ਤੇ।
ਹਾਂਜੀ, ਕੁਦਰਤੀ। ਹਾਂਜੀ, ਕਣਕ ਤੇ
ਕਣਕ ਤੇ ਕਰਦੇ, ਪਰ ਇਹ ਤਾਂ ਅਸੀਂ ਬੀਜ ਕੇ ਤੇ ਬਸ ਕੁਛ ਨਹੀਂ ਕੀਤਾ, ਤੇ ਇੱਕ ਵਾਰ ਮਿੱਟੀ ਲਾਈ ਸੀ ਵਡਲਾਂ ਨੂੰ।
ਯਾਰ ਵਧੀਆ ਤੁਸੀਂ ਕਾਮਯਾਬ ਹੋ। ਤੇ ਇੱਥੇ ਫਿਰ ਵੇਚ ਸਕਦੇ ਆ ਇਦਾਂ?
ਹਾਂ ਹਾਂ, ਵਿਕਦੇ ਵਾਧੂ,
ਵਿਕ ਜਾਂਦੇ ਜੀ ਕੁਛ ਕੁ ਆਪਾਂ ਆਪਦੇ ਖਾਣ ਵਾਸਤੇ ਆਰਗੈਨਿਕ ਆਪਦੇ ਘਰ ਵਾਸਤੇ ਰੱਖ ਲੈਂਦੇ ਜੀ।
ਆਪਣੇ ਸੱਜਣ ਮਿੱਤਰ ਹੀ ਲੈ ਜਾਂਦੇ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਬਹੁਤ ਵਧੀਆ ਇਹ।
ਹੂੰ, ਸਹੀ ਹੈ ਸਹੀ ਹੈ, ਗੱਲ ਤਾਂ ਫਿਰ ਲਿਜਾਣ ਵਾਲੀ ਆ ਨਾ।
ਹਾਂਜੀ ਹਾਂਜੀ।
ਤੇ ਆਹ ਲਸਣ ਹੋ ਗਿਆ, ਧਨੀਆ ਵੀ ਰੱਖੀ ਬੈਠੇ ਹੋ। ਲੈ
ਧਨੀਆ ਇਹ ਪਕਾਇਆ ਸੀਗਾ ਜੀ ਇੰਨਾ ਕੁ, ਬਾਕੀ
ਲੈ ਆ ਧਨੀਆ ਵੀ।
ਸੀਜ਼ਨ ਲੰਘ ਗਿਆ ਜੀ, ਹੁਣ ਇਹ ਪਕਾਵਾਂ ਰੱਖਿਆ ਹੋਇਆ ਸੀ।
ਹੂੰ, ਅੱਗੇ ਧਨੀਏ ਤੇ ਇੱਕ ਬੋਲੀ ਹੁੰਦੀ ਸੀ, ਵੀਰ ਮੇਰਾ ਧਨੀਏ ਦਾ ਬੂਟਾ ਆਉਂਦੇ ਜਾਂਦੇ ਲੈਣ ਵਾਸ਼ਨਾ।
ਬਿਲਕੁਲ ਜੀ, ਹਾਂਜੀ।
ਆ ਜਾਓ ਇੱਧਰਲੇ ਪਾਸੇ ਆ ਜਾਓ, ਤੁਰਿਆ ਆਓ। ਆ ਰਿਹਾ ਵੀਰੇ ਸਹੀ ਜਮਾਂ ਗੱਲ ਬਣਦੀ ਆ। ਓਕੇ ਆ ਜਾਓ, ਕੈਮਰਾ ਮੈਂ ਨਵਾਂ ਨਾ, ਮੈਨੂੰ ਫਿਕਰ ਇਸ ਗੱਲ ਦਾ। ਤੇ ਇੱਧਰ ਆ ਗਿਆ ਆਪਣਾ ਗਰਾਜ ਆ ਗਿਆ।
ਇਹ ਗਰਾਜ ਆ ਜੀ, ਇੱਧਰ ਆ ਜਾਂਦੇ ਆ।
ਉਹ ਸੰਦ ਕਿੱਥੇ ਤੁਹਾਡੇ ਖੇਤੀਬਾੜੀ ਵਾਲੇ?
ਇੱਧਰ ਪਏ ਬਾਈ।
ਆਓ ਆਓ ਆਓ, ਆ ਜਾਓ ਆ ਜਾਓ ਆ ਜਾਓ। ਆਹ ਕੀ ਰੱਖੇ, ਪੰਜਾਲੀ ਨਹੀਂ ਆ ਔਰਨ ਵਾਸਤੇ
ਇਹ ਆਪਣੀ।
ਹਲ ਹਲ ਬੀਜਣ ਵਾਸਤੇ ਆ ਜੀ।
ਹਾਲੀਆ, ਇਹ ਉੱਥੋਂ ਲਿਆਂਦਾ ਫਿਰ?
ਨਹੀਂ, ਇੱਥੇ ਬਣਾਇਆ ਆਪ ਹੀ ਘਰੇ ਤਾਂ ਵੈਲਡਿੰਗ ਕਰਕੇ ਨੇ ਕੁਲਦੀਪ ਨੇ।
ਅੱਛਾ ਆਪ ਹੀ।
ਹਾਂ, ਇਹ ਕਈ ਇੰਡੀਆ ਤੋਂ ਲਿਆਂਦੀ ਸੀ, ਜਿੰਦਰਾ ਵੀ ਆਪ ਬਣਾਇਆ ਇੱਥੇ,
ਅੱਛਾ ਆਹ ਦਿਖਾ ਦਿਓ। ਆ ਕਈ ਕਈ ਵੀ ਇੱਥੋਂ ਲੈ ਕੇ ਆਏ ਆ ਇੰਡੀਆ ਤੋਂ ਹੀ।
ਇਹ ਇੰਡੀਆ ਤੋਂ ਗਈ ਆ। ਹਾਂਜੀ,
ਲੈ ਕਈ ਵੀ ਲੈ ਕੇ ਆ ਜਿੰਦਰਾ।
ਇਹ ਆਪ ਬਣਾਇਆ ਇੱਥੇ।
ਅੱਛਾ ਅੱਛਾ, ਵੱਟਾਂ ਫਿਰ ਪਾਉਣੇ ਇਹਦੇ ਨਾਲ।
ਇਹ ਰੰਬੇ ਵੀ ਆਪ ਬਣਾਏ ਆ।
ਅੱਛਾ।
ਗੋਡੀ ਕਰਨ ਵਾਸਤੇ ਰੰਬੀਆਂ ਬਣਾਈਆਂ ਸੀ।
ਹੂੰ।
ਇਹ ਬਾਜ਼ਾਰ ਵਾਲੇ ਸੰਦੀ ਆ।
ਇਹ ਬਾਜ਼ਾਰ ਵਾਲੇ ਆਹ ਆਹ ਸਾਈਕਲ ਜਿਹਾ ਇਹ ਇਹ ਕੀ ਕਰਦੇ ਹੋ?
ਆ ਵੀ ਆਪ ਤਿਆਰ ਕੀਤਾ, ਇਹ ਆਪ ਤਿਆਰ ਕੀਤਾ ਘਰੇ ਆਪ ਹੀ ਗੋਡੀ ਕਰਨ ਨੂੰ ਹੀ।
ਅੱਛਾ, ਗੋਡੀ ਕਰਨ ਨੂੰ ਹਲਸ।
ਸਿਆੜਾਂ 'ਚ ਮਾਰਨ ਵਾਸਤੇ ਜੀ।
ਹਾਂ ਹਲ।
ਹੂੰ, ਸਿਆੜਾਂ 'ਚ ਮਾਰਨ ਵਾਸਤੇ। ਨਹੀਂ ਠੀਕ ਆ ਗੱਲ ਫਿਰ ਯਾਰ, ਗੱਲ ਪੂਰੀ ਆ।
ਹਾਂਜੀ ਹਾਂਜੀ ਹਾਂਜੀ
ਆ ਬੱਚੇ ਮੈਂ ਪਿਛਲੇ ਸੂਰਜਮੁਖੀ ਜੀ ਪੱਟਦੀ ਤੁਸੀਂ ਕੁਛ ਕਾ ਨਾ ਥੋੜੀ ਆ ਤੁਹਾਡਾ ਖੇਤ ਆ ਗਿਆ ਨਿੱਕਾ ਜਿਹਾ।
ਹਾਂਜੀ ਹਾਂਜੀ ਸੂਰਜਮੁਖੀ ਫਿਰ
ਲੈ ਆ।
ਨਹੀਂ, ਖੇਤ ਤਾਂ ਬਹੁਤ ਆ, ਜਾਣ ਕੇ ਹੀ ਛੋਟਾ ਕਰਦੇ ਆ, ਵਾਹੁੰਦੇ ਨਹੀਂ ਜ਼ਿਆਦਾ।
ਅੱਛਾ। ਹੂੰ, ਇੱਥੇ ਟਮਾਟਰ ਵੀ ਤੁਹਾਡੇ ਲੱਗੇ ਹੋ ਗਏ ਆ। ਇੱਕ ਆਹ ਦੱਸਦੇ ਸੀ ਕੀ ਖਾਸ ਸੀ ਵੀਰੇ ਇਹਦੀ, ਆਹ ਬੂਟੇ ਦੀ ਆਹ ਕੀ?
ਰੂ ਬਾਰਬ ਦਾ ਬੂਟਾ ਜੀ, ਰੂ ਬਾਰਬ ਕਹਿੰਦੇ ਇਹਨੂੰ।
ਅੱਛਾ, ਇੱਕ ਮਿੰਟ ਮੈਂ ਖਿਲਾ ਦਈਏ। ਕਾਹਦਾ ਬੂਟਾ ਇਹ?
ਇਹ ਬਾਈ ਜੀ ਰੂ ਬਾਰਬ ਦਾ ਬੂਟਾ, ਇਹਦੇ ਆਪਣੇ ਆਹ ਗੰਦਲਾਂ ਵਾਂਗੂ ਗੰਦਲਾਂ ਛਿੱਲ ਕੇ ਤੇ ਚਟਨੀ ਬਣਾਉਣ ਦੇ ਕੰਮ ਆਉਂਦਾ ਜੀ।
ਅੱਛਾ
ਬਹੁਤ ਸਵਾਦ ਇਸ ਚਟਨੀ ਬਣਦੀ ਜੀ ਇਹਦੀ।
ਅੱਛਾ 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 ਅੱਛਾ, ਠੀਕ ਆ ਠੀਕ ਆ।
ਇਹ ਆਮ ਤਕਰੀਬਨ ਇੱਥੇ ਨੇਬਰਹੁੱਡ 'ਚ ਵੀ ਦੇਖੀਦਾ, ਗੋਰਿਆਂ ਦੇ ਹਰੇਕ ਘਰੇ ਇੱਕ ਲੱਗਿਆ ਹੁੰਦਾ ਇੱਕ ਬੂਟਾ ਜੀ ਇਹ।
ਹਾਂ ਹੂੰ
ਇਹਦੀ ਆਪਣੀ ਚਟਨੀ ਬਣਾਉਂਦੇ ਆ ਤੇ ਜਾਂ ਇਹ ਆਪਣਾ ਇਹਦਾ ਪੇਸਟ ਬਣਾ ਕੇ ਰੱਖ ਲੈਂਦੇ ਸਿਆਲ 'ਚ ਵਰਤਣ ਨੂੰ।
ਜੀ ਜੀ।
ਇੱਥੋਂ ਦਾ ਲੋਕਲ ਜਿਵੇਂ ਫਲ ਕਹਿ ਦਈਏ ਵੀ ਇਹ ਜਿਵੇਂ ਆਪਾਂ ਮਰੂਆ ਲਾਉਂਦੇ ਆ, ਹਰੇਕ ਘਰੇ ਪੁਦੀਨਾ ਲੱਗਿਆ ਹੁੰਦਾ ਚਟਨੀ ਵਾਸਤੇ, ਇੱਥੇ ਗੋਰਿਆਂ ਦੇ ਹਰੇਕ ਘਰੇ ਲੱਗਿਆ ਹੁੰਦਾ ਜੀ ਇੱਕ ਇੱਕ।
ਹਾਂ, ਆਜੋ ਆਜੋ ਇੱਧਰਲੇ ਪਾਸੇ ਐਂ ਘੁਮਾ ਦਈਏ ਤੁਹਾਨੂੰ ਸਾਰਾ ਫਾਰਮ ਇਹਨਾਂ ਦਾ। ਛੋਟਾ ਆ ਜੰਗਲ ਜਾ ਗਿਆ।
ਹਾਂਜੀ ਬਾਈ ਜੀ, ਇੱਧਰ ਹੱਦ ਆ ਗਈ ਜੀ, ਆਪਣਾ ਕਾਉਂਟੀ ਦਾ ਏਰੀਆ ਆ ਗਿਆ ਇੱਧਰ ਨੂੰ।
ਹੂੰ, ਲੈ ਆਹ ਥਾਂ ਤਾਂ ਤੁਹਾਡੇ ਕੋਲ ਬਹੁਤ ਪਿਆ ਬਾਈ।
ਬਸ ਇੰਨਾ ਹੀ ਆ ਜੀ।
ਪਰਲੇ ਪਾਸੇ ਏਅਰਪੋਰਟ ਆ ਗਿਆ ਹਨਾ।
ਹਾਂਜੀ, ਇੱਥੋਂ ਪੰਜ ਮਿੰਟ ਦੀ ਡਰਾਈਵ ਤੇ ਏਅਰਪੋਰਟ ਆ ਜੀ ਆਪਣੇ।
ਹੂੰ ਹੂੰ
ਆਹ ਤਾਂ ਸੂਰਜਮੁਖੀ ਦਾ ਫੁੱਲ ਅਜੇ ਬਹੁਤ ਤਕੜੇ ਤਕੜੇ ਖੜੇ ਆ ਜੀ।
ਸੂਰਜਮੁਖੀ ਹਾਂ ਫੁੱਲ ਹੈਗੇ ਆ। ਇੱਧਰ ਦੀ ਆਜੋ, ਇੱਧਰ ਦਿਖਾ ਦਈਏ। ਲੈ ਪੰਜਾਬ 'ਚ ਖੈਰ ਆਪਣੇ ਹੁਣ ਲਾਉਂਦੇ ਨਹੀਂਗੇ। ਹਾਂ ਹਾਂ, ਦਿਖਾ ਦਿਓ ਵੀਰੇ, ਆ ਗਿਆ ਸਹੀ।
ਹਾਂਜੀ, ਇਹ ਸ਼ੋਅ ਨੂੰ ਹੀ ਲਾਏ ਹੋਏ ਸੀ ਜੀ।
ਆਹ ਦੇਖਾ ਪੱਕਿਆ ਹੋਇਆ।
ਆ ਦੇਖਿਓ ਕਿਰਾਂ ਲੈ ਆ ਸੂਰਜਮੁਖੀ ਆ, ਆ ਪੱਕ ਗਿਆ ਹਨਾ।
ਹਾਂਜੀ,
ਹਾਂ, ਇਹ ਸੂਰਜਮੁਖੀ ਦਾ ਪਤਾ ਕੀ ਹੁੰਦਾ ਸੀ ਬਈ, ਜੋ ਹਨੇਰੀ ਆ ਜਾਂਦੀ ਸੀ, ਜੇ ਬੀਜੀ ਇੱਥੇ ਆ ਤੇ ਦੂਜੇ ਪਿੰਡ ਪਈ ਹੁੰਦੀ ਸੀ ਹਨੇਰੀਆਂ ਨੂਰੀਆਂ ਦੇ ਵਿੱਚ ਨਾ ਉਦੋਂ, ਫਿਰ ਤਾਂ ਕਰਕੇ ਕਿਉਂਕਿ ਕਿਸਾਨੀ ਉਸ ਹਿਸਾਬ ਤੇ ਸੀ ਤਾਂ ਫਿਰ ਹਨਾ ਤਾਂ ਤਾਂ ਕਰਕੇ ਫਿਰ
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਨਹੀਂ ਇਹ ਤਾਂ ਡੰਡੇ ਹੀ ਵੇਖੋ ਪੈਲੀ 'ਚ ਕਿੰਨੀ ਤਾਕਤ ਆ ਵੀ।
ਆਪਣੇ ਘਟ ਗਿਆ। ਹਾਂ, ਪੈਲੀ ਤਕੜੀ ਆ, ਪੈਲੀ ਬਹੁਤ।
ਹਾਂਜੀ।
ਜੇ ਨਾ ਮੀਂਹ ਪੈਂਦੇ ਜਿੱਥੇ ਬੂਟ ਪਾ ਕੇ ਨਾ ਤੁਰ ਪਈਏ ਤਾਂ ਪੰਜ ਪੰਜ ਕਿਲੋ ਮਿੱਟੀ ਤੁਹਾਡੇ ਪੈਰਾਂ ਨੂੰ ਲੱਗ ਜੂ, ਇੰਨੀ ਚੀਕਣੀ ਮਿੱਟੀ ਆ ਇੱਥੋਂ ਦੀ, ਜਾਨ ਵਾਲੀ ਆ ਮਿੱਟੀ।
ਬਾਕੀ ਹਾਂਜੀ ਹਾਂਜੀ ਹੋ ਸਕਦੀ ਹੈ ਬਾਈ ਜੀ, ਬਹੁਤ ਕਾਲੀ ਮਿੱਟੀ ਆ, ਤੁਸੀਂ ਦੇਖੋ।
ਕਪਾਹ ਵੀ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ? ਕਾਲੀ ਮਿੱਟੀ ਆ, ਆਹ ਦਿਖਾ ਦਿਓ,
ਹਾਂਜੀ, ਮਿੱਟੀ ਕਾਲੀ ਤੇ ਬਹੁਤ ਮਤਲਬ ਉਪਜਾਊ ਮਿੱਟੀ ਆ ਜੀ ਇਹ।
ਉਪਜਾਊ ਮਿੱਟੀ ਆ। ਇਹ ਤੋਂ ਬਿਨਾਂ ਮੋਰ ਤੁਹਾਡੇ ਰੱਖਿਆ, ਚੱਲ ਗਏ ਮੋਰਾਂ ਵਾਲੇ ਪਾਸੇ ਵੀ?
ਹਾਂਜੀ, ਮੋਰਾਂ ਵਾਲੇ ਪਾਸੇ ਆ ਜਾਓ ਜੀ।
ਆ ਜਾਓ।
ਇਹ ਲਸਣ ਪੱਟ ਲਿਆ ਹੁਣ, ਵਾਹੀ ਵਾਹ ਕੇ ਤਿਆਰ ਕਰਨੀ ਆ।
ਅੱਛਾ, ਲਸਣ ਪੱਟ ਲਿਆ, ਹੁਣ ਕੀ ਬੀਜਣਾ ਫਿਰ ਇੱਥੇ?
ਹੁਣ ਸਿਆਲ ਤਾਂ ਵਿਹਲੀ ਰਹਿਣੀ ਆ, ਜੇ ਲਸਣ ਲਾਉਣਾ ਹੋਇਆ ਤਾਂ ਹੁਣ ਥੋੜਾ ਬੜਾ ਲਾ ਜਾਂਗੇ, ਬਾਕੀ
ਹੂੰ, ਤੇ ਬਰਫ਼ ਕਿੰਨੀ ਕੁ ਪੈਂਦੀ ਹੈ ਫਿਰ ਇੱਥੇ?
ਬਰਫ਼ ਤਾਂ ਬਥੇਰੀ ਪੈ ਜਾਣੀ ਹੈ,
ਅੱਛਾ
ਤੁਸੀਂ ਹੁਣ ਨਵੰਬਰ 'ਚ ਸ਼ੁਰੂ ਹੋ ਕੇ ਗਾਂਹ ਜਾ ਕੇ ਆਪਣਾ ਅਪ੍ਰੈਲ ਤੱਕ ਜਾ ਕੇ ਇਹ ਮੈਲਟ ਹੋਣੀ, ਅਪ੍ਰੈਲ ਐਂਡ ਤੇ ਜਾ ਕੇ ਬਰਫ਼ ਤੋਂ ਖੜਾ।
ਅਪ੍ਰੈਲ ਤੱਕ ਪਈ ਜਾਣੀ ਆ। ਕਦੇ ਹਟ ਗਈ, ਕਦੇ ਆ ਗਈ, ਕਦੇ ਹਟ ਗਈ।
ਅੱਛਾ, ਲੰਮਾ ਆ ਆ ਯਾਬਾ ਨਾ।
ਹਾਂਜੀ ਹਾਂਜੀ
ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਤਕਲੀਫਾਂ ਹੋਰ ਵੀ ਬਹੁਤ ਨੇ, ਵੀ ਉਹ ਵੀ ਸਮੱਸਿਆ ਹੈਗੀਆਂ।
ਹੂੰ ਹੂੰ
ਫਿਲਹਾਲ ਆਪਾਂ ਆਪਣੀ ਇਹਨਾਂ ਗੱਲਾਂ ਨੂੰ ਹੀ ਦੱਸ ਰਹੇ ਹਾਂ। ਆ ਮੋਰ ਆ ਗਏ ਪਰਲੇ ਪਾਸੇ, ਕਬੂਤਰ ਰੱਖੇ ਨੇ ਬਾਈ ਹੁਣਾਂ ਦੇ।
ਆ ਜਾਓ ਉਧਰਲੇ ਪਾਸੇ। ਜੋ ਆ ਬੱਕਰੀਆਂ ਵੀ ਰੱਖੀ ਬੈਠੇ ਹੋ ਹੈ, ਇਹ ਕਿੱਥੋਂ ਲਿਆਂਦੀਆਂ?
ਹਾਂਜੀ ਬਾਈ ਜੀ। ਇਹ ਬਾਈ ਇੱਥੋਂ ਨੇੜੇ ਹੀ ਆਪਣੇ ਸ਼ਹਿਰ ਡਰਮ ਹਿੱਲਰ ਇਹ।
ਆ ਜਿੱਥੇ ਡਾਇਨਾਸੌਰ ਆ।
ਹਾਂਜੀ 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 ਹਾਂਜੀ।
ਅੱਛਾ, ਉੱਥੋਂ ਇਹ ਬਰਾਮਦ ਕੀਤੀਆਂ ਗਈਆਂ।
ਇਹ ਹਾਂਜੀ ਬਾਈ ਜੀ, ਉੱਥੇ ਇੱਕ ਫਾਰਮ ਆ, ਡੇਅਰੀ ਫਾਰਮ ਆ, ਉੱਥੇ ਫਾਰਮਿੰਗ ਆਪਣੀ ਕਰਦੇ ਆ, ਗੋ ਦੁੱਧ ਦੁੱਧ ਦਾ ਕਰਦੇ ਆ ਕੰਮ ਜੀ ਉਹ।
ਅੱਛਾ, ਉੱਥੋਂ
ਇਹ ਦੁੱਧ ਵਾਲੀਆਂ ਬੱਕਰੀਆਂ ਜੀ, ਇਹ ਰੂਬੀਅਨ ਬਰੀਡ ਵੱਜਦੀ ਹੈ ਜੀ ਇਹ।
ਆ ਮੂਲੀਆਂ
ਹਾਂਜੀ
ਗੋਲੀਆਂ ਇੱਥੇ ਵੀ
ਲੈ, ਮੂਲੀਆਂ ਵੀ ਇਹਨਾਂ ਦੀਆਂ ਆਪਦੀਆਂ ਲਾਈਆਂ ਹੋਈਆਂ, ਗੱਲ ਵੱਡੀ ਆ।
ਹਾਂਜੀ ਹਾਂਜੀ ਬਾਈ ਜੀ।
ਆ ਟਮਾਟਰ ਵੀ ਲੱਗੇ ਆ।
ਹਾਂਜੀ, ਟਮਾਟਰ ਲੱਗੇ ਹੋਏ ਜੀ।
ਆਜੋ ਆਜੋ ਉਰੇ ਹੀ ਵੀਰੇ, ਸੁਖਮਨ ਵੀਰੇ, ਲੈ ਆ ਟਮਾਟਰ ਦੇਖ ਲਓ, ਲੈ ਆ ਰਹੇ ਆ ਸਹੀ। ਆ ਦੇਖੋ ਇਹ ਟਮਾਟਰ ਟਮੂਟਰ ਆ, ਬੱਕ ਬੱਕਰੀ ਤੁਹਾਡੀ ਪਾਲਕ ਖਾ ਗਈ ਸਾਰੀ, ਲੈ ਹੈਂ
ਹਾਂਜੀ, ਇਹਦੇ ਹਿੱਸੇ ਦੀ ਇਹ ਖਾਈ ਜਾਂਦੀ ਹੈ ਜੀ।
ਆ ਲਓ। ਤੇ ਆਹ ਮੂੰਗਰੇ ਲੈ, ਆ ਵੀਰੇ ਹੁਣੀ ਤੋੜ ਲਿਆ ਆ ਮੂੰਗਰੇ ਜੇ ਤੋੜ ਲਿਆ ਏ।
ਹਾਂਜੀ
ਮਤਲਬ ਸਾਰਾ ਸਿਸਟਮ ਹੀ ਰੱਖਿਆ ਇਹਨਾਂ ਦਾ। ਲਓ ਜੀ ਰੱਖੋ, ਮਹਿੰਗੇ ਭਾਅ ਦੇ ਆ ਇਹ। ਮੈਂ ਦੇਖਿਆ ਕੱਲ ਉਹ ਉਹ ਕਵਾਰ ਜਿਹਾ ਨਹੀਂ ਹੁੰਦਾ, ਉਹ ਐਡੀ ਕੁ ਸੈਲਤ ਜੀ ਪਈ ਸੀ ਚਪੇੜ ਜੀ, ਚਾਰ ਡਾਲਰ ਲਿਖਿਆ ਸੀ ਉਹਦੇ ਉੱਤੇ, ਤੇ ਆਪਣੇ ਉਹ ਹੀ ਉੱਗਿਆ ਫਿਰਦਾ ਹੁੰਦਾ।
ਹਾਂਜੀ ਹਾਂਜੀ। ਉਹ ਠੀਕ ਹੈ ਜੀ। ਉਹ ਠੀਕ ਹੈ ਜੀ। ਇੱਕ ਹਾਂਜੀ ਹਾਂਜੀ ਹਾਂਜੀ, ਆਪਣੇ ਤਾਂ ਆਮ ਹੋ ਜਾਂਦਾ ਜੀ।
ਫਿਰ ਮੈਂ ਉਹਨੂੰ ਗੁਨਾਹ ਕੀਤੀ, ਮੈਂ ਕਿਹਾ ਭਰਾਵਾ ਇਹ ਤਾਂ ਚਾਰ ਪੰਜ ਸੌ ਚ ਜਾਂਦੀ ਦਿੰਦੀ ਆ ਮੈਨੂੰ। ਤੇ ਇੱਧਰਲੇ ਪਾਸੇ ਮੋਰ ਰੱਖਿਆ ਵੀਰ ਹੋਣਾ ਦੇ।
ਹਾਂਜੀ ਹਾਂਜੀ, ਇਹ ਮੋਰਾਂ ਦਾ ਹੈਗਾ ਜੀ ਪਿੰਜਰਾ।
ਹਾਂ, ਮੋਰਾਂ ਦਾ ਪੋਰਸ਼ਨ ਹੋ ਗਿਆ, ਇਹ ਛੱਡ ਵੀ ਦਿੰਦੇ ਆ, ਇੱਥੇ ਇੱਥੇ ਰੱਖ ਸਕਦੇ ਆ ਹਨਾ, ਇੱਥੇ ਰੱਖ ਸਕਦੇ ਆ।
ਹਾਂਜੀ ਬਾਈ ਜੀ।
ਆਜੋ ਇੱਧਰਲੇ ਪਾਸੇ, ਆਹ ਤੁਹਾਨੂੰ ਮੋਰ ਦੱਸ ਜਾਣਗੇ, ਦੇਖੋ ਲੈ ਬਹੁਤ।
ਹਾਂਜੀ, ਇਹ ਇੰਡੀਅਨ ਬਲੂ, ਇੰਡੀਅਨ ਬਲੂ ਆਪਣੀ ਹੈਗੀ ਆ ਜੀ, ਇੱਥੇ ਵੀ ਇਹਨਾਂ ਨੂੰ ਇੰਡੀਅਨ ਬਲੂ ਕਹਿੰਦੇ ਆ ਜੀ ਇਹ ਨਸਲ ਨੂੰ।
ਹਾਂ, ਅੱਛਾ, ਇੰਡੀਅਨ ਬਲੂ ਕਹਿੰਦੇ ਇਹਨਾਂ ਨੂੰ।
ਹਾਂਜੀ, ਇਹ ਨਸਲ ਆ ਜਿਹੜੀ ਆਪਣੀ ਨੀਲੀ ਧੌਣ ਵਾਲੀ, ਇਹ ਕਿਉਂਕਿ ਆਪਣਾ ਰਾਸ਼ਟਰੀ ਪੰਛੀ ਕਰਕੇ ਇਹਨਾਂ ਨੂੰ ਇੱਥੇ ਵੀ ਗੋਰੇ ਇੰਡੀਅਨ ਬਲੂ ਹੀ ਪੀਕੌਕ ਕਹਿੰਦੇ ਆ ਜੀ।
ਹੂੰ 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 ਬਿਲਕੁਲ ਬਿਲਕੁਲ, ਬਹੁਤ ਘੈਂਟ ਆ। ਇਦੋਂ ਬਿਨਾਂ ਆਜੋ ਫਿਰ ਸੁਖਮਨ ਇੱਧਰ ਕਬੂਤਰ ਵੀ ਦਿਖਾ ਦਈਏ, ਮੋਰ ਹੋ ਗਏ।
ਹਾਂਜੀ
ਇਦੋਂ ਬਾਅਦ ਚ ਆਪਾਂ ਚੱਲਦੇ ਹਾਂ ਕਬੂਤਰਾਂ ਵਾਲੇ ਪਾਸੇ।
ਹਾਂਜੀ, ਆ ਜਾਓ ਜੀ।
ਆ ਆ ਕਦੇ ਇਹਨੂੰ ਬਾਣੀ ਵੀ ਜ਼ਿਆਦਾ ਬੱਚੀ ਨੂੰ ਸਾਰੀ
ਹਾਂਜੀ, ਇਹ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਕਰ ਲੈਂਦੀ ਜੀ।
ਲੈ ਜਿਉਂਦਾ ਰਹਿ ਇੱਥੋਂ ਦੀ।
ਹੁਣ ਜੀ ਹੁਣ ਇਹ ਕੱਲ ਗਈ ਆ ਪਹਿਲੇ ਦਿਨ ਗ੍ਰੇਡ ਵਨ ਚ, ਹੁਣ ਗ੍ਰੇਡ ਵਨ ਚ ਹੁਣ ਹੋਈ ਆ ਤੇ ਪੰਜ ਪੌੜੀਆਂ ਇਹਨਾਂ ਦੇ ਸਕੂਲ ਇੱਥੇ ਗੋਬਿੰਦ ਸਰਵਰ ਸਕੂਲ ਆਪਣਾ, ਇੱਥੇ ਪੰਜਾਬੀ ਸਕੂਲ ਆਪਣਾ, ਉੱਥੇ ਇਹ ਪੜ੍ਹਦੀ ਹੈ ਜੀ।
ਹੂੰ ਜੀ, ਜੈ ਲੈ ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ।
ਹਾਂਜੀ।
ਆ ਲੈ ਆ ਕਬੂਤਰ ਵਾਲਾ ਪਾਸਾ ਆ ਗਿਆ। ਆ ਬੱਕਰੀ ਵੜ ਗਈ ਉਹ ਵਿੱਚ ਕਬੂਤਰਾਂ ਦੇ, ਕਹਿੰਦੀ ਤਾਂ ਨਹੀਂ ਕੁਛ। ਲੈ ਇੱਧਰ ਆ ਕਬੂਤਰ ਰੱਖੇ ਆ, ਸ਼ੌਂਕ ਪੂਰੇ ਹੀ ਆ, ਕੋਈ ਰਹਿ ਤਾਂ ਨਹੀਂ ਗਿਆ ਹਜੇ ਸ਼ੌਂਕੇ, ਹਜੇ ਰਹਿੰਦਾ ਕੋਈ?
ਨਹੀਂ, ਹਜੇ ਹੌਲੀ ਹੌਲੀ ਜਿਵੇਂ ਜਿਵੇਂ ਚੇਤੇ ਆਈ ਜਾਂਦੇ ਪੂਰੇ ਕਰੀ ਜਾਂਦੇ ਆ ਜੀ।
ਹੂੰ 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 ਜਿਵੇਂ ਜਿਵੇਂ ਕਰੀ ਉਵੇਂ ਚੱਲੀ ਜਾਣਾ ਹਨਾ।
ਹਾਂਜੀ ਬਾਈ ਜੀ। ਹਾਂਜੀ
ਆ ਦੇਖ ਸਕਦੇ ਹੋ ਤੁਸੀਂ, ਲੈ ਆ ਕਬੂਤਰ ਕਬਾਤਰ ਪੂਰੇ ਰੱਖੇ ਅਗਲਿਆਂ ਦੇ। ਲੈ ਮੰਨਦੇ ਆ ਨਾ ਗੱਲਬਾਤ, ਦੇਖੋ ਕਿਰਾ। ਲੈ ਆਹ ਦੇਖ ਕਬੂਤਰ ਰੱਖੇ ਆ। ਤੇ ਆ ਆ ਕੁੜੀ ਚੋਗਾ ਪਾਉਂਦੀ ਆ।
ਹਾਂਜੀ, ਇਹ ਰੋਜ਼ ਚੋਗਾ ਪਾਉਂਦੀ ਹੈ ਜੀ।
ਠੀਕ ਠੀਕ ਆ ਠੀਕ ਆ। ਤੇ ਇੱਧਰ ਵੀਰੇ ਹੁਣਾਂ ਕੋਲੇ ਬਾਈ ਹੁਣੀ ਆਇਆ। ਤੇ ਵੀਰੇ ਕੀ ਹਾਲ ਨੇ, ਠੀਕ ਠਾਕ? ਕੀ ਨਾਂ ਵੀਰੇ?
ਸਤਨਾਮ ਜੀ।
ਸਤਨਾਮ ਸਿੰਘ ਬਰਾੜ,
ਸਤਨਾਮ, ਸਤਨਾਮ ਸਿੰਘ ਬਰਾੜ। ਕਿਹੜਾ ਪਿੰਡ ਆ
ਇਹਨਾਂ ਪਿੰਡ ਫੇਰੋਕੇ ਆ ਜੀ।
ਫੇਰ ਹੋ ਗਏ ਜੀ।
ਇਹ, ਕਿੱਥੇ ਪੈ ਗਿਆ?
ਇਹ ਜੀਰੇ ਕੋਲੇ।
ਜੀਰੇ ਕੋਲੇ ਆ ਗਿਆ।
ਹਾਂਜੀ।
ਤੇ ਇੱਧਰ ਵੀਰਾ ਬਾਈ ਲੋਪੋ ਤੋਂ ਹਨਾ, ਉਹ ਠੀਕ ਠਾਕ? ਕੀ ਨਾਮ ਵੀਰੇ?
ਅਵਤਾਰ ਵੀਰੇ।
ਅਵਤਾਰ। ਇਹ ਬਾਈ ਹੈਗਾ ਲੋਪੋ ਤੋਂ। ਤੇ ਇੱਧਰ ਬਾਈ ਇਹ ਵੀ ਮਨਾਮਿਆਂ ਤੋਂ ਆ ਹਨਾ, ਨਾਂ ਕੀ ਵੀਰੇ?
ਅਮਰੀਕ ਬਾਈ।
ਅਮਰੀਕ ਬਾਈ ਹਨਾ। ਤਾਂ ਇੱਧਰ ਆ ਬੱਚੇ ਖੜੇ ਆ ਤੇ ਬਹੁਤ ਸੋਹਣਾ ਬਾਈ ਤੁਹਾਡਾ ਕੀਤਾ ਹੈ ਕਾਰਜ, ਇਹ ਵੱਡੀ ਗੱਲ ਆ ਹਨਾ, ਤੇ ਐਂ ਰਹਿਣਾ ਚਾਹੀਦਾ।
ਹਾਂਜੀ ਬਾਈ, ਬਾਕੀ ਮਹਾਰਾਜ ਮਹਾਰਾਜ ਦੀ ਕਿਰਪਾ ਜੀ।
ਜੀ ਜੀ। ਤੇ ਬਹੁਤ ਸਾਰਾ ਤੁਸੀਂ ਦੇਖੋਗੇ ਇੱਥੇ ਪੂਰਾ ਕੁਦਰਤੀ ਮਾਹੌਲ, ਦਰੁੱਖ ਲੱਗੇ ਆ, ਪੰਛੀ, ਪਰਿੰਦੇ, ਸਾਰਾ ਕੁਝ ਇਹਨਾਂ ਦਾ ਰੱਖਿਆ ਹੋਇਆ ਵਾ, ਚੜ੍ਹਦੀ ਕਲਾ ਦੇ ਵਿੱਚ ਆ।
ਹਾਂਜੀ ਹਾਂਜੀ
ਤੇ ਕੰਮ ਵੀ ਸਖਤ ਆ।
ਹਾਂਜੀ ਬਾਈ, ਹਾਂਜੀ।
ਕਾਹਦਾ ਕੰਮ ਆਪਣਾ?
ਕੰਮ ਆਪਾਂ ਕੰਸਟਰਕਸ਼ਨ ਦਾ ਕਰਦੇ ਹਾਂ ਜੀ ਆਪਣਾ ਨਵੇਂ, ਹਾਂਜੀ, ਨਵੇਂ ਰੈਜ਼ੀਡੈਂਸ਼ੀਅਲ ਘਰਾਂ ਦੇ ਵਿੱਚ, ਜਿਵੇਂ ਆਪਣਾ ਸਾਈਡਿੰਗ ਸੌਟ ਫੇਸ਼ੀ ਦਾ ਤੇ ਈਵ ਸਟ੍ਰੋਪ ਦਾ ਕੰਮ ਕਰਦੇ ਹਾਂ ਆਪਾਂ।
Construction, ਘਰ ਬਣਾਉਂਦੇ ਹੋ। ਸਖਤ ਆ ਕੰਮ ਤਾਂ ਪੂਰਾ।
ਹਾਂਜੀ, ਕੰਮ ਸਖਤ ਹੈ।
ਡੈਸਕ ਉੱਥੋਂ ਹੀ ਹਿੱਲੀ ਸੀ ਤੇ ਲਾ ਲਓ ਹਿਸਾਬ ਵੀ ਕੰਮ ਕਿਸ ਲੈਵਲ ਦਾ।
ਹਾਂਜੀ ਬਾਈ ਜੀ। ਹੁਣ ਤਾਂ ਹੌਲੀ ਹੌਲੀ ਹੋ ਚੱਲੀ ਰਿਕਵਰ।
ਠੀਕ ਆ ਨਾ, ਹੌਲੀ ਹੌਲੀ ਕਰਕੇ ਮਕਾਮ ਬਣਦੇ ਆ, ਪਰ ਕੰਮ ਔਖੇ ਵੀ ਆ ਤੇ ਸਮਾਂ ਪਾ ਕੇ ਸੈੱਟ ਹੁੰਦਾ ਵਾ।
ਹਾਂਜੀ। ਹਾਂਜੀ ਬਾਈ, ਬਿਲਕੁਲ ਜੀ।
ਤੇ ਬਾਕੀ ਤੁਹਾਡੇ ਤੇ ਆ ਵੀ ਕਿੰਨੇ ਕੁ ਤੁਸੀਂ ਮਿਹਨਤੀ ਹੋ, ਇਹੋ ਜਿਹਾ ਮਾਹੌਲ ਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।